ਜੀ ਠੀਕ ਠਾਕ ਨੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਾਂ ਕੰਮ ਲਾਇਆ ਸੀ ਰੂਪਨਗਰ ਹਵੇਲੀ, ਬੜੀ ਹਵੇਲੀ ਲਾਇਆ ਜੀ। ਤੁਸੀਂ ਦੇਖ ਸਕਦੇ ਹੋ ਇਹ ਬੜੀ ਹਵੇਲੀ ਹੈ ਜੀ। ਤੇ ਆਪਣਾ ਬੋਰ ਦਾ ਕੰਮ ਚੱਲਦਾ ਜੀ। ਲਓ ਜੀ, ਆਪਾਂ ਨੇ ਦਸ ਦਾ ਸੈੱਟ ਲਾਇਆ ਹੋਇਆ ਤੇ ਦਸ ਦਾ ਬੋਰ ਹੋ ਗਿਆ ਆਪਣਾ ਸੱਤਰ ਫੁੱਟ, ਤੇ ਉਦੋਂ ਬਾਅਦ ਲੱਗ ਗਈ ਮਿੱਟੀ ਜੀ। ਤੇ ਫਿਰ ਆਪਾਂ ਨੇ ਅੱਠ ਦੀ ਲਾਈਨ ਵਿੱਚ ਪਾਤੀ ਜੀ, ਜੋ ਸੱਤ ਪੈਪ ਸਾਡੇ ਫ੍ਰੀ ਰਹਿਣਗੇ ਦਸ ਦੇ ਵਿੱਚ। ਤੇ ਕੈੜੀ ਮਿੱਟੀ ਲੱਗੀ ਹੋਈ ਹੈ ਜੀ, ਕਾਫੀ ਕੈੜੀ ਮਿੱਟੀ ਆ, ਦੇਖ ਸਕਦੇ ਤੁਸੀਂ। ਤੇ ਮਿੱਟੀ ਦੇ ਗੁੱਲੇ ਬਣ ਬਣ ਕੇ ਨਿਕਲਦੇ ਆ ਜੀ। ਤੇ ਹੁਣ ਆਪਾਂ ਨੂੰ ਨਰਮ ਮਿੱਟੀ ਲੱਗੀ ਹੋਈ ਆ, ਉਮੀਦ ਕਰਦੇ ਸ਼ਾਇਦ ਉਦੋਂ ਬਾਅਦ ਆਪਾਂ ਨੂੰ ਰੇਤਾ ਲੱਗੇ ਜੀ। ਆ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਦਸ ਦਾ ਸੈੱਟ ਵੀ ਦਿਖਾਉਂਦੇ ਜੀ। ਆਹ ਦੇਖੋ ਜੀ, ਆਪਣਾ ਡਬਲ ਸੈੱਟ, ਆਪਣਾ ਡਬਲ ਸੈੱਟ ਨਾਲ ਬੋਰ ਕਰਦੇ ਜੀ। ਤੇ ਉੱਧਰੋਂ ਆਪਣੇ ਅੱਠ ਦੇ ਪੈਪ ਪਈ ਹੈ ਜੀ, ਮਿੱਟੀ ਚੱਲਦੀ ਹੈ ਜੀ। ਤੇ ਮਿਸਤਰੀ ਸਾਹਿਬ ਵੀ ਆ ਗਏ। ਲਓ ਜੀ, ਮਿਸਤਰੀ ਸਾਹਿਬ ਨੇ ਹੁਕਮ ਮਾਰਤਾ ਵੀ ਮਸ਼ੀਨ ਸਟਾਰਟ ਕਰ ਦਿਓ। ਹੁਣ ਆਪਾਂ ਮਸ਼ੀਨ ਸਟਾਰਟ ਕਰਾਂਗੇ ਜੀ। ਲਓ ਜੀ, ਹੁਣ ਮਸ਼ੀਨ ਸਟਾਰਟ ਕਰਾਂਗੇ।
ਇੰਜਣ ਹੋ ਗਿਆ ਸਟਾਰਟ। ਹੁਣ ਹੁਣ ਆਪਾਂ ਕਰਾਂਗੇ ਕੰਮ। ਪੈਪ ਕੱਸਣ ਲੱਗੇ ਅੱਠ ਦਾ, ਦੇਖ ਸਕਦੇ ਤੁਸੀਂ। ਮੰਗਾ ਭਰਾ ਆਪਣਾ ਲੱਗੇ ਹੋਇਆ ਪੈਪ ਕੱਸਣ। ਆਪਣਾ ਜੀ ਇੱਕ ਸੌ ਸੱਠ ਫੁੱਟ ਬੋਰ ਹੋ ਗਿਆ ਤੇ ਮਿਸਤਰੀ ਸਾਹਿਬ ਚਾਲ ਮਾਰਦੇ ਆ ਜੀ, ਕਿਉਂਕਿ ਮਿੱਟੀ ਬਹੁਤ ਹਾਰਡ ਆ ਰਹੀ ਆ, ਉਹਦੇ ਕਰਕੇ ਆਪਾਂ ਨੂੰ ਇਹ ਪੈਪ ਰੈਲਾ ਕਰਨਾ ਪੈਂਦਾ ਜੀ। ਤੁਸੀਂ ਦੇਖ ਸਕਦੇ ਵੀ ਮਸ਼ੀਨ ਦਾ ਕਾਫੀ ਜ਼ੋਰ ਲੱਗ ਰਿਹਾ ਤੇ ਇੰਜਣ ਕਾਫੀ ਧੂੰਆਂ ਮਾਰਦਾ, ਪੂਰਾ ਮਸ਼ੀਨ ਦਾ ਜ਼ੋਰ ਲੱਗਿਆ ਪਿਆ ਜੀ। ਤੇ ਪੱਤਣ ਦਾ ਹਜੇ ਤਾਂ ਕੋਈ ਉਮੀਦ ਨਹੀਂ ਹੈਗੀ ਜੀ, ਲੱਗੇ ਨਾ ਲੱਗੇ, ਪਰ ਮਿੱਟੀ ਬਹੁਤ ਹਾਰਡ ਆ, ਤੁਸੀਂ ਦੇਖ ਸਕਦੇ ਆ ਜੀ।
ਹੁਣ ਆਪਾਂ ਤੁਹਾਨੂੰ ਸਵੇਰੇ ਮਿਲਾਂਗੇ ਜੀ, ਜਦ ਤੱਕ ਬਾਏ ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਮੇਰੇ ਵੱਲੋਂ।